ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ? Welcome ਆ ਤੁਹਾਡਾ ਆਪਣੇ ਚੈਨਲ Simma Randhawa ਪੰਜ ਸੌ ਪਚਵੰਜਾ ਤੇ। ਤੇ ਅੱਜ ਆਪਾਂ ਚੱਲੇ ਆ, ਥੰਬਨੇਲ ਤੁਸੀਂ ਵੇਖ ਹੀ ਲਿਆ ਹੋਣਾ ਵਾ। ਅੱਜ ਚੱਲੇ ਆਪਾਂ D-mart ਜਿਹੜਾ ਜੰਡਿਆਲੇ ਨਵਾਂ ਖੁੱਲਿਆ, ਤੇ ਵਲੋਗ ਦੇ ਨਾਲ ਬਣੇ ਰਹੋ। ਆਂਦੇ ਸਮਾਨ ਸਮੂਨ ਬੜਾ ਸਸਤਾ ਮਿਲਦਾ ਉੱਥੇ, ਤੇ ਉਹਦੀ ਜਾਣਕਾਰੀ ਤੁਹਾਨੂੰ ਜਾ ਕੇ ਦਵਾਂਗੇ, ਠੀਕ ਆ। ਤੇ ਪਿੱਛੇ ਜਿਹੜੇ ਆਪਾਂ ਸ਼ੋ ਸ਼ਾਟ ਪਾਏ ਆ, ਉਹਨਾਂ ਨੂੰ ਤੁਸੀਂ ਬਹੁਤ ਪਿਆਰ ਦੇਣ ਦੇ ਜੇ, ਤੇ ਬਾਬੇ ਦੀ ਕਿਰਪਾ ਹੋਣ ਡਈ ਆ ਚੈਨਲ ਤੇ। ਜੇ ਹਿਸਾਬ ਨਾਲ ਆਪਾਂ ਨਵਾਂ ਚੈਨਲ ਬਣਾਇਆ ਤੇ ਵਧੀਆ ਸਬਸਕ੍ਰਾਈਬਰ ਜੁੜਦੇ ਜੇ, ਤੇ ਜਿਹੜੇ ਨਵੇਂ ਵੇਖਣ ਦੇ ਆ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਨੂੰ ਵਧੀਆ ਤੇ ਚੰਗੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਚਲੋ ਬਣੇ ਰਹੋ ਵਲੋਗ ਦੇ ਨਾਲ ਤੇ ਮਿਲਦੇ ਆਂ D-mart Jandiala ਗੁਰੂ। ਹੋ ਗਈ। ਹਾਂਜੀ ਵੀ ਸੱਜਣੋ, ਵੀ ਆਪਾਂ ਪਹੁੰਚ ਗਏ ਆ D-mart Jandiala ਗੁਰੂ, ਜਿਹੜਾ ਨਵਾਂ ਖੁੱਲਾ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਥੰਬਨੇਲ ਤੁਸੀਂ ਵੇਖਿਆ ਹੀ ਆ। ਤੇ ਹੁਣ ਇੱਥੇ ਚੈੱਕ ਕਰਾਉਣੇ ਤੁਹਾਨੂੰ ਵੀ ਕੀ ਹਿਸਾਬ ਕਿਤਾਬ ਆ। ਆਂਦੇ ਆ ਵੀ ਸਮਾਨ ਦਾ ਬੜਾ ਫਰਕ ਆ ਬਾਜ਼ਾਰ ਨਾਲੋਂ, ਤੇ ਉਹ ਹਿਸਾਬ ਨਾਲ ਤੁਹਾਨੂੰ ਚੈੱਕ ਕਰਾ ਦਿੰਦੇ ਆ ਵੀ ਕੀ ਚੱਕਰ ਆ। ਕਰੋ ਚੈੱਕ। ਹੈ ਅੱਜ ਸੰਡੇ ਆ ਤੇ ਪਰ ਇੱਥੇ ਫਿਰ ਵੀ ਰੌਣਕ ਹੈਗੀ ਆ। ਕੀ ਕਹਿੰਦੇ? ਚੱਕੋ, D-mart ਪਹੁੰਚ ਗਏ ਆਪਾਂ। ਕਿੱਥੇ ਕੁ ਲਾਈਏ ਗੱਡੀ? ਇੱਥੇ ਲਾ ਲਈਏ ਸਾਹਮਣੇ, ਇੱਥੇ ਲਾ ਲੈਂਦੇ ਆ, ਇੱਥੇ ਲਾ ਲਈਏ। ਚਲੋ ਵਿਖਾਉਨੇ ਤੁਹਾਨੂੰ ਅੰਦਰ ਜਾ ਕੇ, ਠੀਕ ਹੈ ਜੀ। ਚਲੋ ਓਕੇ।
ਹਾਂਜੀ ਵੀ ਮਿੱਤਰੋ, ਆਪਾਂ ਆ ਗਏ ਫਿਰ D-mart ਦੇ ਅੰਦਰ ਤੇ ਕਰੋ ਚੈੱਕ। ਇਹ ਜਦੋਂ ਆਪਾਂ ਇੱਦਾਂ ਆਪਾਂ ਦੁਬਈ ਰਹੇ ਹਾਂ ਅਤੇ ਦੁਬਈ ਵੀ ਜਦੋਂ ਮੋਲ ਮਾਲ ਜਾਂ ਮਾਰਕੀਟਾਂ 'ਚ ਸ਼ੋਪਿੰਗ ਕਰਦੇ ਹਾਂ ਤਾਂ ਉਹ ਫੀਲਿੰਗਾਂ ਆਉਂਦੀਆਂ, ਬਾਹਰ ਵਾਲਾ ਸਿਸਟਮ ਆਈ ਜਾਂਦਾ ਸਾਰਾ ਕਿ ਗੱਲ ਕਾਹਦੀ ਆ। ਅਤੇ ਇਹਦਾ ਉੱਦਾਂ ਇਹ ਸੁੱਖ ਹੈਗਾ ਵੀ ਇੱਥੇ ਹਰ ਚੀਜ਼ ਮਿਲ ਜਾਂਦੀ ਆ। ਮੰਨ ਲਓ ਵੀ ਜਿਵੇਂ ਜੇ ਉੱਦਾਂ ਸਮਾਨ ਲੈਣਾ ਹੋਵੇ ਤਾਂ ਕਈ ਦੁਕਾਨਾਂ ਤੋਂ ਜਾਣਾ ਪੈਂਦਾ, ਉਹ 'ਚੋਂ ਵੜ ਜਾਓ, ਇਹ 'ਚੋਂ ਨਿਕਲੋ, ਉਹ 'ਚੋਂ ਵੜ ਜਾਓ। ਇੰਨਾ ਇਹ ਆ ਵੀ ਕੁਝ ਹੱਦ ਤੱਕ ਆਪਾਂ ਨੂੰ ਵੀ ਇੱਕੋ ਥਾਂ 'ਤੇ ਹਰ ਇੱਕ ਚੀਜ਼ ਮਿਲ ਜਾਂਦੀ ਆ। ਅਤੇ ਚੈੱਕ ਕਰੋ ਜੁੱਤੀਆਂ ਬੀਬੀਆਂ ਦੀਆਂ। ਹਾਂ, ਫਿਰ ਆਪਾਂ ਚੱਕ ਲਈ ਆ ਟੋਕਰੀ ਜਿਹੀ ਅਤੇ ਆਪਾਂ ਆਖਿਆ ਵੀ ਆਪਾਂ ਕਰਦੇ ਹਾਂ ਸ਼ੋਪਿੰਗ, ਨਾਲੇ ਰੇਟ ਰੂਟ ਦਾ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ। ਅਤੇ ਰੇਟ ਦਾ ਕਾਫੀ ਉੱਦਾਂ ਇਹਨਾਂ ਨੇ ਔਫ ਆਫ ਲਾਈ, ਕਿਸੇ ਚੀਜ਼ 'ਤੇ ਦਸ ਪਰਸੈਂਟ, ਕਿਸੇ 'ਤੇ ਵੀਹ ਅਤੇ ਕਿਸੇ 'ਤੇ ਤੀਹ, ਕਿਸੇ 'ਤੇ ਪੰਜਾਹ ਤੱਕ ਵੀ ਔਫ ਲਾਈ ਸੀ, ਚੀਜ਼ਾਂ ਦੇ ਹਿਸਾਬ ਨਾਲ ਔਫ ਲਾਈ ਸੀ। ਅਤੇ ਬਾਕੀ ਜਿਹੜਾ ਜਿਹੜਾ ਵੀਰ ਇੱਥੇ D-mart 'ਤੇ ਵਿਜ਼ਿਟ ਕਰ ਗਿਆ ਤੇ ਉਹ ਵੀ ਦੱਸਿਓ ਕਮੈਂਟ ਕਰਕੇ, ਅਤੇ ਜਿਹੜੇ ਨਹੀਂ ਗਏ ਤੇ ਜਾ ਕੇ ਵਿਜ਼ਿਟ ਕਰੋ, ਫਰਕ ਹੈ ਚੀਜ਼ਾਂ ਦਾ। ਅਤੇ ਬਾਕੀ ਅੱਜ ਸੰਡੇ ਸੀ ਅਤੇ ਤਾਂ ਵੀ ਕਾਫੀ ਰਸ਼ ਸੀ ਅੰਦਰ। ਹਾਂ, ਅਤੇ ਕਾਫੀ ਜਾਣੇ ਤੁਸੀਂ ਵੀਡੀਓ 'ਚ ਵੇਖੋ, ਤੁਹਾਨੂੰ ਵੀ ਵੇਖਣ ਨੂੰ ਮਿਲਣੇ ਆ। ਅਤੇ ਆਪਾਂ ਗੁੱਡੀਆ ਦੇ ਲੈਣੇ ਸੀ ਕੋਈ ਸ਼ੂਜ਼ ਜਾਂ ਸੈਂਡਲ ਸੁੰਡਲ, ਅਤੇ ਉਹ ਵੇਖਣ ਡੈ ਪਏ ਫਿਰ। ਅਤੇ ਆਹ ਵੇਖੋ ਚੱਪਲਾਂ ਹੀ ਚੱਪਲਾਂ, ਜਿਹੜੀ ਪਸੰਦ ਆਉਂਦੀ ਚੱਕ ਲਓਗੇ। ਬਾਕੀ ਅਜੇ ਨਵੇਂ ਨਵੇਂ ਹੀ ਚੱਲਣ ਡੇ ਆ YouTube 'ਤੇ, ਅਤੇ ਥੋੜ੍ਹੀ ਸਾਨੂੰ ਸੰਗ ਸ਼ਰਮ ਵੀ ਆਉਂਦੀ ਆ ਕੈਮਰਾ ਕੂਮਰਾ ਕੱਢਣ ਲੱਗਿਆਂ, ਤਾਂ ਕਰਕੇ ਥੋੜ੍ਹਾ ਜਿਹਾ ਅਸੀਂ ਝੱਕਦੇ ਹਾਂ। ਹੌਲੀ ਹੌਲੀ ਝਾਕਾ ਖੁੱਲ੍ਹ ਜੂਗਾ ਕਿ। ਬਾਕੀ ਸਪੋਰਟ ਕਰੀ ਕਰੋ, ਜਿਵੇਂ ਨਵਾਂ ਬੰਦਾ ਕੋਈ ਤੁਰਿਆ ਹੁੰਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੀ ਕਰੋ। ਠੀਕ ਆ ਜੀ, ਤੇ ਸੋਹਣਾ ਜਿਹਾ ਕਮੈਂਟ ਕਰੀ ਕਰੋ ਬਾਬਿਓ ਥੱਲੇ। ਅਤੇ ਬਾਕੀ ਚੈੱਕ ਕਰੋ ਇੱਧਰ ਟੀ ਸ਼ਰਟਾਂ, ਕੱਪੜੇ ਵੀ, ਜੋ ਸਾਰਾ ਸਮਾਨ ਹੈਗਾ ਕਿ ਜੋ ਚੱਪਲਾਂ ਅਤੇ ਜੁੱਤੀਆਂ ਅਤੇ ਕੱਪੜੇ ਲੀੜੇ, ਬਾਕੀ ਰਸੋਈ ਦਾ ਸਮਾਨ। ਅਤੇ ਇਹਦਾ ਇਹ ਫਾਇਦਾ ਵਾ ਵੀ ਤੁਸੀਂ ਇੱਕੋ ਥਾਂ ਜਾ ਕੇ ਤੁਹਾਨੂੰ ਮੰਨ ਲਓ ਵੀ ਚੀਜ਼ਾਂ ਮਿਲ ਜਾਂਦੀਆਂ, ਵੀ ਦੁਕਾਨਾਂ 'ਚ ਫਿਰਨ ਦਾ ਨਹੀਂ ਫਿਰਨਾ ਨਹੀਂ ਪੈਂਦਾ, ਗੱਲ ਮੁੱਕਦੀ ਇਹ ਆ। ਅਤੇ ਚੈੱਕ ਕਰੋ ਸਰਫਾਂ, ਕਿੰਨੇ ਤਰ੍ਹਾਂ ਦੀਆਂ ਸਰਫਾਂ ਆ। ਅਤੇ ਬਾਕੀ ਕੋਈ ਟਰਾਲੀ ਲਈ ਆਉਂਦਾ, ਕੋਈ ਭਰੀ ਜਾਂਦਾ, ਇਹੋ ਕੁਝ ਚੱਲਣ ਡਿਆ ਜੀ। ਬਹੁਤ ਸੇਲ ਬਹੁਤ ਹੋਣ ਡਈ ਆ ਮੈਨੂੰ ਯਾਦ ਆ ਇਹਨਾਂ ਦੀ। ਅਤੇ ਬਾਕੀ ਲੋਕ ਲੋਕਾਂ ਕੋਲ ਅੱਜ ਕੱਲ੍ਹ ਸਮਾਂ ਹੈ ਨਹੀਂ ਆ, ਗੱਲ ਮੁੱਕਦੀ ਇਹ ਆ ਵੀ ਲੋਕਾਂ ਕੋਲ ਭੱਜ ਨੱਠ ਜ਼ਿਆਦਾ ਆ, ਸਮਾਂ ਹੈ ਨਹੀਂ ਆ, ਅਤੇ ਤਾਂ ਕਰਕੇ ਇਹ ਚੀਜ਼ਾਂ ਤਾਂ ਜ਼ਿਆਦੀਆਂ ਚੱਲ ਜਾਂਦੀਆਂ ਵੀ ਇੱਕੋ ਥਾਂ 'ਤੇ ਖਲੋ ਕੇ ਤੁਸੀਂ ਗੱਡੀ ਪਾਰਕ ਕਰਨ ਦਾ ਵੀ ਸ ਹੈਗਾ ਸਿਸਟਮ ਵਧੀਆ। ਜੇ ਉੱਦਾਂ ਸ਼ਹਿਰ ਸ਼ੂਹਰ 'ਚ ਆਪਾਂ ਗੱਡੀ ਪਾਰਕ ਕਰਨੀ ਹੋਵੇ ਉਹ ਵੀ ਔਖਾ, ਗੱਡੀ ਪਾਰਕ ਕਰਨ ਦਾ ਵੀ ਵਧੀਆ ਸਿਸਟਮ, ਬਾਹਰ ਪਾਰਕਾਂ ਬਣਾਈਆਂ ਨਾ। ਅਤੇ ਬਾਕੀ ਸਮਾਂ ਦੀ ਘਾਟ ਕਰਕੇ ਵੀ ਦੁਕਾਨਾਂ ਫਿਰੀਆਂ ਨਹੀਂ ਜਾਂਦੀਆਂ, ਲੋਕ ਪਸੰਦ ਕਰਦੇ ਆ ਵੀ ਇੱਕੋ ਥਾਂ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਆ ਮਿਲ ਜੇ, ਪ੍ਰੋਵਾਈਡ ਹੋ ਜੇ। ਉਹ ਚੱਕਰ 'ਚ ਇਹ ਚੀਜ਼ਾਂ ਜਿਹੜੀਆਂ ਵਾ ਇੱਦਾਂ ਦੇ D-mart ਜਾਂ ਵੱਡੇ ਵੱਡੇ ਚੀਜ਼ਾਂ, ਇਹ ਤਾਂ ਜ਼ਿਆਦੀਆਂ ਚੱਲਦੀਆਂ ਜਿੱਥੋਂ ਤੱਕ ਮੈਨੂੰ ਲੱਗਦਾ। ਬਾਕੀ ਤੁਹਾਡੀ ਕੀ ਰਾਏ ਆ, ਤੁਸੀਂ ਕਮੈਂਟ ਕਰਕੇ ਦੱਸਿਓ। ਅਤੇ ਫਿਰ ਆਪਾਂ ਗੁੱਡੀਆ ਲਈ ਲੈਣਾ ਸੀ ਇੱਕ ਕੱਪ, ਉਹ ਬੋਤਲਾਂ 'ਚ ਦੁੱਧ ਪੀਂਦੀ ਆ ਸਿਫਤ, ਅਤੇ ਉਹਦੇ ਵਾਸਤੇ ਆਪਾਂ ਕੱਪ ਲੈਣਾ ਸੀ। ਅਤੇ ਫਿਰ ਆਪਾਂ ਕੱਪ ਡੈ ਪਏ ਚੈੱਕ ਕਰਨ। ਪਹਿਲਾਂ ਆਹ ਚੱਕਿਆ ਸੀ, ਇਹਦੇ ਵਿੱਚੋਂ ਪੈਪ ਜਿਹਾ ਨਿਕਲਦਾ ਪ੍ਰੈਸ ਕਰਕੇ ਤਾਂ ਨੂੰ। ਅਤੇ ਫਿਰ ਅਸੀਂ ਇਹ ਤੇ ਆਖਿਆ ਵੀ ਇਹ ਸਿਸਟਮ ਉਹ ਬੋਤਲ ਵਾਲਾ ਹੀ ਹੋ ਜਾਣਾ, ਇਹ ਫਿਰ ਆਪਾਂ ਰੱਖਤਾ ਇੱਥੇ ਹੀ। ਫਿਰ ਆਹ ਬੋਤਲਾਂ ਬਾਤਲਾਂ ਵੱਡੀਆਂ ਸੀ, ਇਹਦਾ ਫਾਇਦਾ ਕੋਈ ਨਹੀਂ, ਇਹ ਪਾਣੀ ਪੂਣੀ ਵਾਲੀਆਂ ਬੋਤਲਾਂ ਸੀ।
ਅਤੇ ਇਹ ਵੀ ਸੂਤਰ ਨਹੀਂ ਆਇਆ ਸਾਡੇ ਕੰਮ 'ਤੇ। ਇਹ ਫਿਰ ਖੋਲ੍ਹ ਖਾਲ ਕੇ ਚੈੱਕ ਕੀਤਾ ਆਪਾਂ, ਪਰ ਇਹ ਸਿਸਟਮ ਸਾਨੂੰ ਸਹੀ ਨਹੀਂ ਲੱਗਾ। ਫਿਰ ਆਪਾਂ ਹੋਰ ਆਖਿਆ ਵੀ ਇਹਨੂੰ ਰੱਖਦੇ ਹਾਂ ਚੋਇਸ ਸੈਕਿੰਡ ਦੇ ਨਾਲ ਹੋਰ ਵੇਖਦੇ ਹਾਂ, ਅਤੇ ਫਿਰ ਇੱਧਰ ਦਿਖ ਪਿਆ ਨੂੰ। ਇੱਧਰ ਕੱਪ ਪਏ ਸੀ ਹਰੇ ਖੱਟੇ ਦੇ, ਪਿੰਕ ਜਿਹੇ। ਇਹ ਫਿਰ ਅਸੀਂ ਆਖਿਆ ਵੀ ਆਹ ਸਹੀ ਆ, ਇਹਨਾਂ 'ਚੋਂ ਚੂਜ਼ ਕਰਦੇ ਕੋਈ। ਬਾਕੀ ਵਰਾਇਟੀ ਬਹੁਤ ਆ ਜੀ ਇੱਥੇ, ਇੱਕ ਵਾਰੀ ਵਿਜ਼ਿਟ ਕਰਕੇ ਵੇਖੋ, ਤੁਹਾਨੂੰ ਵੀ ਪਤਾ ਲੱਗੂ ਵੀ ਕੀ ਹਿਸਾਬ ਕਿਤਾਬ ਆ। ਬਹੁਤ ਵਰਾਇਟੀ ਆ, ਚੀਜ਼ਾਂ ਤਾਂ ਮੁੱਕਦੀਆਂ ਹੀ ਨਹੀਂ, ਜਿੰਨੀਆਂ ਮਰਜ਼ੀ ਵੇਖੀ ਜਾਓ, ਬਹੁਤ ਵਰਾਇਟੀ ਆ ਅੰਦਰ। ਫਿਰ ਅਸੀਂ ਕਲਰ ਚੂਜ਼ ਕਰਨ ਡਏ ਵੀ ਵੀ ਕਿਹੜਾ ਕਰੀਏ, ਅਤੇ ਕਲਰ ਤਿੰਨ ਹੀ, ਇੱਕ ਪਿੰਕ ਸੀ, ਇੱਕ ਗਰੀਨ ਸੀ ਅਤੇ ਇੱਕ ਯੈਲੋ ਜਿਹਾ ਸੀ। ਰੰਗ ਖਤਰਨਾਕ ਸੀ ਤਿੰਨੇ, ਗੱਲ ਕਰੀ ਕਿ। ਫਿਰ ਆਪਾਂ ਖਣੀ ਮੈਂ ਮੈਂ ਗਰੀਨ ਚੂਜ਼ ਕੀਤਾ, ਗਰੀਨ ਲੈ ਕੇ ਆਏ ਹਾਂ ਸ਼ਹਿਰ। ਅਤੇ ਤੁਹਾਡਾ ਕਿਹੜਾ ਫੇਵਰੇਟ ਕਲਰ ਆ, ਤੁਸੀਂ ਕਮੈਂਟ ਕਰਕੇ ਦੱਸੋ। ਅਤੇ ਬਾਕੀ ਬਾਕੀ ਕਰੋ ਚੈੱਕ ਤੁਸੀਂ, ਵਰਾਇਟੀ ਵੇਖੋ ਕਿੰਨੀ ਆ। ਭਾਂਡੇ, ਭਾਂਡਿਆਂ ਦਾ ਵੱਖਰਾ ਸੈਕਸ਼ਨ, ਲੀੜਿਆਂ ਦਾ ਵੱਖਰਾ, ਰਸੋਈ ਕਿਚਨ ਦੇ ਸਮਾਨ ਦਾ ਵੱਖਰਾ। ਐਂ ਵਰਾਇਟੀ ਬੇਹਿਸਾਬ ਆ, ਬੰਦੇ ਨੂੰ ਵੀ ਵਰਾਇਟੀ ਮਿਲਦੀ ਆ। ਅਤੇ ਸਮਾਂ ਹੀ ਅੱਜ ਵਰਾਇਟੀ ਦਾ, ਵੀ ਵਰਾਇਟੀ ਭਾਲਦਾ ਬੰਦਾ, ਵੀ ਓਪਸ਼ਨਾਂ ਜ਼ਿਆਦੀਆਂ ਚਾਹੀਦੀਆਂ, ਕੀ ਕਹਿੰਦੇ ਜੇ। ਅਤੇ ਬਾਕੀ ਆਹ ਆ ਗਏ ਭਾਂਡੇ ਇੱਧਰ। ਆਹ ਫਿਰ ਆਪਾਂ ਥੋੜ੍ਹੀ ਸਪੀਡ ਵਧਾ ਤੀ, ਮੈਂ ਬੰਦੇ ਬੋਰ ਨਾ ਹੋਈ ਜਾਣਾ। ਅਤੇ ਚੈੱਕ ਕਰੋ ਰੈਕ ਰੂਕ। ਅਤੇ ਬਾਕੀ ਜੰਡਿਆਲੇ ਗੁਰੇ ਵਾਲ ਜੰਡਿਆਲਾ ਗੁਰੂ ਵਾਲੇ ਬੰਦੇ ਜਿਹੜੇ ਆਪਣੇ ਵੀਡੀਓ ਵੇਖਣਗੇ ਤੇ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਤੇ ਤੁਹਾਡੀ ਸਪੋਰਟ ਦੀ ਲੋੜ ਆ, ਅਤੇ ਖਿੱਚ ਕੇ ਰੱਖੋ ਕੰਮ, ਬਾਬਾ ਸੁੱਖ ਰੱਖੇ। ਅਤੇ ਆਹ ਆਪਾਂ ਸ਼ੈਂਪੂ ਸ਼ੈਂਪੂ ਵੇਖੇ ਫਿਰ ਇੱਥੋਂ ਵੀ ਸ਼ੈਂਪੂ ਸ਼ੈਂਪੂ ਕੋਈ ਪੈਕਿੰਗ। ਅਤੇ ਫਿਰ ਆਪਾਂ ਆ ਗਏ ਜੀ ਕਾਊਂਟਰ 'ਤੇ ਬਿੱਲ ਬਣਾਉਣ, ਅਤੇ ਬੀਬਾ ਨੇ ਫਿਰ ਕਰਕੇ ਕਾਊਂਟ ਕੂੰਟ 'ਤੇ ਕਹਿ ਤਾ ਵੀ ਕੱਢੋ ਕੈਸ਼ ਭਾਊ। ਫਿਰ ਆਪਾਂ ਉਹਨੂੰ ਕੀਤਾ ਪੇ, ਅਤੇ ਟੋਕਰੀ ਭਰ ਗਈ ਸਾਡੀ।
ਤੇ ਆਪਾਂ ਤਾਂ ਅੱਜ ਉਸ ਹਿਸਾਬ ਨਾਲ ਉੱਦਾਂ ਹੀ ਸਿਸਟਮ ਜਿਹਾ ਵੇਖਣ ਆਏ ਹਾਂ ਵੀ ਕੀ ਹਿਸਾਬ ਕਿਤਾਬ ਆ, ਨਾਲੇ ਜਾਣਕਾਰੀ ਦਿੰਦੇ ਹਾਂ ਆਪਣੇ ਚਾਹੁਣ ਵਾਲੇ ਜਿਹੜੇ ਵਲੋਗ ਵੇਂਹਦੇ ਆ ਵੀ ਨਵਾਂ ਖੁੱਲ੍ਹਿਆ D-mart ਆਪਣੇ ਲਾਗੇ। ਅਤੇ ਫਰਕ ਇਹ ਆ ਵੀ ਇਕੱਠਾ ਸੌਦਾ ਬੰਦਾ ਲੈ ਆਵੇ, ਜਿਵੇਂ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਘਰੇ ਜ਼ਰੂਰਤ ਹੁੰਦੀ ਆ ਵੀ ਉਹ ਇਕੱਠਾ ਲੈ ਆਵੇ, ਅਤੇ ਉਸ ਹਿਸਾਬ ਨਾਲ ਵਧੀਆ ਚੀਜ਼ ਆ, ਮਾੜੀ ਚੀਜ਼ ਨਹੀਂ ਆ। ਅਤੇ ਸਪੈਸ਼ਲ ਨਾ ਜਾਵੇ, ਜਿਵੇਂ ਆਉਂਦਾ ਜਾਂਦਾ ਬੰਦਾ ਵਾ ਉੱਦਾਂ ਹੋ ਆਵੇ, ਸਪੈਸ਼ਲ ਭਾਵੇਂ ਨਾ ਹੀ ਜਾਏ ਏਡੀ ਦੂਰ। ਮੰਨ ਲਓ ਕੋਈ ਜਾਣਾ ਆਉਣਾ ਤਾਂ ਪੈਂਦਾ ਹੀ ਆ, ਉਦੋਂ ਜਾਂਦਾ ਆਉਂਦਾ ਬੰਦਾ ਚੀਜ਼ ਲੈ ਆਵੇ। ਬਾਕੀ ਫਿਰ ਉੱਥੋਂ ਬਿੱਲ ਕਰਾਇਆ ਅਤੇ ਫਿਰ ਇੱਥੇ ਗੇਟ 'ਤੇ ਬਿੱਲ ਲੈ ਕੇ ਫਿਰ ਪੂਰੇ ਸਮਾਨ ਦੀ ਚੈਕਿੰਗ ਹੁੰਦੀ ਆ ਵੀ ਕਿੰਨੀਆਂ ਚੀਜ਼ਾਂ ਅਤੇ ਕਿੰਨੀਆਂ ਨਹੀਂ। ਉਹ ਵੀ ਚੱਕਰ ਜਿਹਾ ਪੈ ਗਿਆ ਸਾਡਾ। ਇੱਕ ਸਾਡੇ ਬਿੱਲ 'ਤੇ ਚੀਜ਼ਾਂ ਜ਼ਿਆਦੀਆਂ ਸੀ ਅਤੇ ਟਰਾਲੀ 'ਚ ਇੱਕ ਚੀਜ਼ ਘੱਟ ਸੀ, ਅਤੇ ਉਹ ਫਿਰ ਬੀਬੀ ਨੇ ਫਿਰ ਪੁੱਛ ਗਿੱਛ ਕਰਕੇ ਕਾਊਂਟਰ ਤੋਂ ਅਤੇ ਫਿਰ ਉਹ ਚੀਜ਼ ਪੂਰੀ ਕੀਤੀ। ਇਹ ਵਧੀਆ ਚੀਜ਼ ਲੱਗੀ ਆਪਾਂ ਨੂੰ, ਤਾਂ ਕਰਕੇ ਥੋੜ੍ਹਾ ਟਾਈਮ ਲੱਗਾ ਆਪਾਂ ਨੂੰ ਇੱਥੇ। ਅਤੇ ਬਾਕੀ ਆ ਫਿਰ ਆਪਾਂ ਸਪੀਡ ਥੋੜ੍ਹੀ ਵਧਾ ਤੀ ਵੀ ਬੰਦੇ ਬੋਰ ਨਾ ਹੋਣ, ਖਿੱਚਦਾ ਬੰਦੇ ਦੀ ਸਪੀਡ ਵਧਾ ਤੀ, ਵੇਖੋ ਭੱਜਿਆ ਜਾਂਦਾ ਕਿ ਨਹੀਂ ਟਰਾਲੀ ਲੈ ਕੇ। ਅਤੇ ਬਸ ਆਹ ਫਿਰ ਆ ਗਏ ਆਪਾਂ ਪਾਰਕਿੰਗ 'ਚ। ਪਹਿਲਾਂ ਤਾਂ ਇਰਾਦਾ ਸੀ ਆਂਦੀ ਪੈਪਾਂ ਦੇ ਉੱਤੋਂ ਦੀ ਚਾੜ੍ਹ ਦਈਏ ਟਰਾਲੀ, ਫਿਰ ਆਪਾਂ ਕਿਹਾ ਨਹੀਂ ਚੰਗੇ ਨਹੀਂ ਲੱਗੀਦਾ, ਉੱਤੋਂ ਦੀ ਘੁੰਮ ਆਉਂਦੇ ਹਾਂ। ਅਤੇ ਫਿਰ ਆਪਾਂ ਪਹੁੰਚ ਗਏ ਪਾਰਕਿੰਗ 'ਚ। ਅਤੇ ਜੇ ਅੱਜ ਦਾ ਵਲੋਗ ਵਧੀਆ ਲੱਗਾ ਤਾਂ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅਤੇ ਪਹਿਲੇ ਜਿਹੜੇ ਆਪਾਂ ਵੀਡੀਓ ਸ਼ੋਰਟ ਪਾਉਂਦੇ ਹਾਂ ਉਹਦਾ ਵਧੀਆ ਰਿਸਪੋਂਸ ਮਿਲ ਰਿਹਾ ਵਾ, ਅਤੇ ਅਗਾਂਹ ਵੀ ਆਸ ਆ ਕਿ ਇੱਦਾਂ ਹੀ ਤੁਸੀਂ ਪਿਆਰ ਕਰੋਗੇ, ਕੀ ਕਹਿੰਦੇ। ਚਲੋ ਠੀਕ ਆ ਜੀ।
ਹਾਂਜੀ, ਸਮਾਨ ਆਪਾਂ ਲੈ ਲਿਆ D-mart ਤੋਂ ਤੇ ਫਰਕ ਹੈ ਕਾਫੀ ਚੀਜ਼ਾਂ ਦਾ। ਤੁਸੀਂ ਵੀ ਆਓ ਤੇ ਚੈੱਕ ਕਰੋ ਤੇ ਵਧੀਆ ਚੀਜ਼ ਹੈਗੀ। ਬਾਕੀ ਇੱਕੋ ਥਾਂ ਤੇ ਸਾਰਾ ਕੁਝ ਮਿਲ ਜਾਣਾ, ਕੀ ਕਹਿੰਦੇ। ਤੇ ਦੂਜੀ ਗੱਲ, ਇੱਕ ਹੋਰ ਚਾਂਸ ਹੋਇਆ ਆਪਣੇ ਨਾਲ ਵੀ ਸਮਾਨ ਲੈਣ ਤੋਂ ਬਾਅਦ ਜਦੋਂ ਚੈਕਿੰਗ ਕਰਦੇ ਬਿੱਲ ਹੋ ਜਾਂਦਾ, ਬਿੱਲ ਤੋਂ ਬਾਅਦ ਜਦੋਂ ਆਪਾਂ ਬਾਹਰ ਨਿਕਲਦੇ ਆ ਨਾ, ਉੱਥੇ ਕੱਲੀ ਕੱਲੀ ਚੀਜ਼ ਚੈੱਕ ਕਰਦੇ ਆ। ਤੇ ਉੱਥੇ ਇੱਕ ਆਪਣਾ ਇੱਕ ਚੀਜ਼ ਜਿਹੜੀ ਉਹਨਾਂ ਘੱਟ ਪਾਈ ਬਿੱਲ 'ਚ ਹੈਗੀ ਤੇ ਉੱਦਾਂ ਘੱਟ ਘੱਟ ਹੀ, ਉਹ ਫਿਰ ਉੱਥੋਂ ਚੈੱਕ ਕੀਤੀ, ਫਿਰ ਕਾਊਂਟਰ ਤੇ ਜਾ ਕੇ ਤੇ ਫਿਰ ਆਪਾਂ ਨੂੰ ਉਹਨਾਂ ਪ੍ਰੋਵਾਈਡ ਕਰਾਈ ਆ ਤੇ ਵਧੀਆ ਵਾ। ਬਾਕੀ ਆਪਣੇ ਬਾਜ਼ਾਰਾਂ ਨਾਲੋਂ ਬਹੁਤ ਫਰਕ ਆ ਰੇਟ ਦਾ, ਤੇ ਤੁਸੀਂ ਵੀ ਆ ਕੇ ਚੈੱਕ ਕਰਿਓ। ਤੇ ਬਾਕੀ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ। ਚਲੋ ਠੀਕ ਆ ਜੀ, ਮਿਲਾਂਗੇ ਅਗਲੇ ਵਲੌਗ ਦੇ ਨਾਲ ਤੁਹਾਨੂੰ।